ਨਾ ਡਰਦੇ ਮਰਨੇ ਤੋਂ ਜਿਹੜੇ ਸੱਚ ਧਰਮ ਦੇ ਪਾਂਧੀ, ਉਹਨਾਂ ਦੇ ਜੀਵਨ ਨੂੰ ਪੂਰੀ ਦੁਨੀਆ ਸੀਸ ਝੁਕਾਂਦੀ।
ਨਾ ਕਦੇ ਯੋਧਿਆਂ ਨੇ ਸਿੱਖੇ ਆਪਣੇ ਸੀਸ ਝੁਕਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
1907 ਦਾ ਸੀ ਚੜਿਆ ਦਿਨ ਜਦ 28 ਸਤੰਬਰ, ਸਿੱਦਕੀ ਦੀ ਆਮਦ ਤੇ ਖੁਸ਼ੀ ਹੋਏ ਧਰਤੀ ਅੰਬਰ।
ਬਣ ਚਾਨਣ ਗੈਰਤ ਦਾ ਆ ਗਿਆ ਧਰਤੀ ਨੂੰ ਰੁਸ਼ਨਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਘਰ ਕਿਸ਼ਨ ਸਿੰਘ ਦੇ ਸੀ ਪੈਦਾ ਦੇਸ਼ ਭਗਤ ਜੋ ਹੋਇਆ, ਗੈਰਤ ਦਾ ਜਜ਼ਬਾ ਬਈ ਉਹਦੇ ਰੋਮਾਂ ਵਿੱਚ ਸਮੋਇਆ।
ਜਿਉਂਦੇ ਮਰ ਬੈਠਿਆਂ ਨੂੰ ਆ ਗਿਆ ਜੀਵਨ ਪੰਧ ਵਿਖਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਲੈ ਇਨਕਲਾਬ ਆਇਆ ਜਿਹਦੀ ਗੂੰਜ ਧਰਤ ਤੇ ਪਾਉਣੀ, ਸਿਰ ਵਾਰ ਕੇ ਉਹਦੇ ਨੇ ਆਪਣੀ ਸੁੱਤੀ ਕੌਮ ਜਗਾਉਣੀ।
ਹੋ ਠੰਡਾ ਠਾਰ ਗਿਆ ਆਇਆ ਕੌਮੀ ਲਗੂ ਗਰਮਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਭਾਰਤ ਦੇ ਲੋਕਾਂ ਨੂੰ ਬੁਜ਼ਦਿਲੀ ਵਾਲਾ ਮਾਰਨ ਮਿਹਣਾ, ਜਜ਼ਬਾ ਆਜ਼ਾਦੀ ਦਾ ਉਹਨੇ ਦਿਲਾਂ 'ਚ ਭਰ ਹੈ ਦੇਣਾ।
ਉਹ ਭਾਰਤ ਵਾਸੀਆਂ ਨੂੰ ਆਇਆ ਗੁਲਾਮੀ ਮੁਕਤ ਕਰਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਖਾਤਰ ਆਜ਼ਾਦੀ ਦੀ ਉਹਨੇ ਸਿਦਕੀ ਇਕੱਠੇ ਕਰਨੇ, ਹੱਸ ਹੱਸ ਕੇ ਕੌਮ ਲਈ ਆਪਣੇ ਸੀਨੇ ਤੇ ਫੱਟ ਜਰਨੇ।
ਹਾਕਮ ਬੇਦਰਦੀ ਦੇ ਹਉਮੈ ਵਾਲੇ ਮੈਗਲ ਘਟਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਉਹ ਸੱਚ ਦੇ ਸੂਰਜ ਨੇ ਚਾਨਣ ਹਿੰਮਤ ਵਾਲਾ ਕਰਨਾ, ਲੋਕਾਂ ਦੇ ਮਨ ਜਿਸ ਨੇ ਬਰੂਦ ਬਗਾਵਤ ਵਾਲਾ ਭਰਨਾ।
ਚੜੀ ਧੁੰਦ ਗੁਲਾਮੀ ਦੀ ਭਾਰਤ ਵਿੱਚੋਂ ਆ ਗਿਆ ਲਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਨਾ ਭਗਤ ਸਿੰਘ ਜੀ ਦਾ ਉਸਨੇ ਦੇਸ਼ ਭਗਤ ਅਖਵਾਉਣਾ, ਨਾ ਭਗਤ ਸਿੰਘ ਜੀ ਦਾ ਉਸਨੇ ਦੇਸ਼ ਭਗਤ ਅਖਵਾਉਣਾ, ਸ਼ਹੀਦ ਆਜ਼ਮ ਦਾ ਉਸਨੇ ਜੱਗ ਤੇ ਰੁਤਬਾ ਪਾਉਣਾ।
ਤਿੰਨ ਰੰਗੇ ਝੰਡੇ ਨੂੰ ਅੰਬਰਾਂ ਵਿੱਚ ਜੋ ਉੱਚਾ ਝੁਲਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਗੈਰਤ ਦੇ ਬੀਜਾਂ ਨੂੰ ਵਿਰਲੇ ਵਿੱਚ ਦਿਲਾਂ ਦੇ ਬੀਜਣ, ਜੀਵਨ ਦੀ ਅਰਥਾਂ ਨੂੰ ਦੱਸ ਕੇ ਆਇਆ ਰੂਹਾਂ ਪਸੀਜਣ।
ਲਾ ਬਾਜੀ ਸਿਰ ਧੜ ਦੀ ਸ਼ਹੀਦਾਂ ਵਿੱਚ ਗਏ ਨਾਂ ਲਿਖਵਾਉਣੇ, ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।
ਸ਼ਹੀਦਾਂ ਦੇ ਨਾਂ ਜੱਗ ਤੇ ਪਰਲੋਂ ਤਾਈਂ ਰਹਿਣ ਉਜਾਗਰ, ਰਹੂ ਭਗਤ ਸਿੰਘ ਜਿਉਂਦਾ ਜਦ ਤੱਕ ਅੰਬਰ ਧਰਤੀ ਸਾਗਰ।
ਮਨਦੀਪ ਸਿੰਘ ਲਿਖਣੇ ਜੀ, ਮਨਦੀਪ ਸਿੰਘ ਲਿਖਣੇ, ਉਹਦੇ ਛੰਦ ਜੋੜੀਆਂ ਗਾਉਣੇ। ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ। ਉਹ ਭਗਤ ਅਜ਼ਾਦੀ ਦਾ ਜਨਮਿਆ ਗੈਰਤ ਅਣਖ ਜਗਾਉਣੇ।